ਹੈਲੋ ਜੀ, ਗੁੱਡ ਮਾਰਨਿੰਗ, ਕਿਵੇਂ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Welcome ਕਰਦੇ ਹਾਂ Jass salina vlog channel ਤੇ ਤੇ ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਤੇ ਸਵੇਰ ਦਾ ਟਾਈਮ ਆ। ਪਹਿਲਾਂ ਤਾਂ ਆ ਸਾਡਾ ਮਹਾਸ਼ੈ। ਹਾਂ, ਕੀ ਗੱਲ ਆ ਤੈਨੂੰ? ਹਾਂ, ਬਹਿ ਜਾ ਕਰਦਾ ਸਾਈਡ ਖੁੱਲੇ ਰਹਿਣਾ ਤੂੰ, ਦੋ ਮਿੰਟ ਸਾਹ ਲੈ ਲਾ। ਇੱਕ ਤਾਂ ਇਹਨੂੰ ਹੁੰਦਾ ਮੈਂ ਜਦੋਂ ਅਸੀਂ ਬੈਠੇ ਆ ਇਕੱਠੇ ਨੂੰ ਆਏ, ਮੈਂ ਵੀ ਵਿੱਚ ਆ ਕੇ ਬੈਠਾ। ਠੀਕ ਆ, ਠੰਡੀ ਠੰਡੀ ਹਵਾ ਚੱਲਦੀ ਆ। ਰਾਤ ਸਾਰੀ ਰਾਤ ਲੰਘੀ, ਇਦਾਂ ਨੀਂਦ ਨਹੀਂ ਆਈ। ਮੌਸਮ ਸੀ ਖਰਾਬ,
ਰਾਤ ਲਾਈਟ ਹੈ ਨਹੀਂ ਕਰਕੇ ਨੀਂਦ ਨਹੀਂ ਆਈ ਤੇ ਐਸ਼ ਜਦੋਂ ਉਹਨੂੰ ਗਰਮੀ ਲੱਗਦੀ ਨਾ ਫਿਰ ਲੱਤਾਂ ਹੀ ਮਾਰੀ ਜਾਂਦੀ।
ਉਹ ਆਉਂਦੀ ਹੁੰਦੀ ਗਰਮੀ, ਲੱਤਾਂ ਇਹਦੇ ਸਿੱਟਦੀ ਆ ਜੋੜ ਜੋੜ। ਮੈਨੂੰ ਨੀਂਦ ਆਉਂਦੀ ਆ ਤੇ ਮੈਨੂੰ ਗਰਮੀ ਆਉਂਦੀ ਆ।
ਸਾਰੀ ਰਾਤ ਉਹਨੇ ਇਦਾਂ ਹੀ ਕੀਤਾ ਆਪ, ਉਹਨੂੰ ਵਿਚਾਰੀ ਨੂੰ ਨੀਂਦ ਨਹੀਂ ਆਉਂਦੀ ਇਸ ਤੋਂ ਬਿਨਾਂ।
ਹੂੰ ਏਸੀ ਹੋ ਗਿਆ ਬੰਦ ਰਾਤ, ਗਰਮੀ ਸੀ ਬਹੁਤ ਜ਼ਿਆਦਾ, ਹਵਾ ਚੱਲਦੀ ਸੀ ਜ਼ਿਆਦਾ। ਤੇ ਅੱਜ ਵਾਲਾ ਵਲੌਗ ਤੁਹਾਨੂੰ ਕਰਦੇ ਆ, ਤੁਹਾਨੂੰ ਇੱਕ ਨਵੀਂ ਦੇਣੀ ਆ ਜਾਣਕਾਰੀ।
ਹਮ।
ਇਹਦੇ ਵਿੱਚ ਆਪਾਂ ਘਰੇ ਬਣਾਉਣ ਲੱਗੇ ਆ ਸ਼ੋਰੂਮ, ਠੀਕ ਆ। ਮਨਪ੍ਰੀਤ ਦੇ ਬੁਟੀਕ ਦਾ ਸ਼ੋਰੂਮ ਘਰੇ ਬਣਾਉਣਾ ਆਪਾਂ, ਘੈਂਟ ਜਿਹਾ, ਠੀਕ ਆ। ਤੇ ਸਟਾਰਟਿੰਗ ਕਰਨੀ ਆਪਾਂ ਅੱਜ ਤੋਂ ਹੀ, ਠੀਕ ਆ। ਟਰੈਕਟਰ ਆਪਣਾ ਫੋਰਡ ਲੱਗਾ ਖੜਾ ਤੇ
ਸੋ ਸਟਾਰਟਿੰਗ ਹੋ ਗਈ ਆ ਅੱਜ ਤੋਂ।
ਸਟਾਰਟਿੰਗ ਅੱਜ ਤੋਂ ਹੋ ਗਈ ਆ। ਆਪਾਂ ਥੋੜੇ ਦਿਨਾਂ ਦੇ ਉੱਪਰ ਜਾਣੀ ਕਿ ਉੱਤੇ ਜਿਹੜਾ ਉੱਪਰ ਜਿਹੜਾ ਆਪਣੇ ਕੋਠੀ ਦੀ ਛੱਤ ਦੇ ਉੱਤੇ ਉਹਦੇ ਨਾਲ ਆਪਾਂ ਹੋਰ ਛੱਤ ਕਰਕੇ ਇੱਕ ਕਮਰਾ ਨਾਲ ਹੋਰ ਵੱਡਾ ਪਾ ਕੇ ਫਿਰ ਉਹਨੂੰ ਪੂਰਾ ਵੱਡਾ ਹਾਲ ਘੈਂਟ ਬਣਾ ਦੇਣਾ, ਠੀਕ ਆ।
ਹਮ ਦੇਖੋ,
ਫਿਰ ਉਹਦੇ ਉੱਤੇ ਡੰਮੀਆਂ ਵਗੈਰਾ, ਫਿਰ ਇਹ ਸਾਰਾ ਸੂਟਾਂ ਦਾ ਆਪਣਾ ਸਿਸਟਮ ਸਾਰਾ ਉੱਤੇ ਅਲੱਗ ਹੋਊਗਾ, ਠੀਕ ਆ। ਹੁਣ ਆਪਣਾ ਸ਼ੋਰੂਮ ਕਿਤੇ ਹੈ ਨਹੀਂ ਸੀ, ਬੁਟੀਕ ਆਪਣੀ ਤੁਹਾਨੂੰ ਪਤਾ ਕਿ ਜਿਹੜੀ ਸ਼ਹਿਰ ਦੇ ਵਿੱਚ ਸਾਰੇ ਕਾਰੀਗਰ ਆਪਣੇ ਕੰਮ ਕਰਦੇ ਆ ਤੇ ਪਿੰਡ ਵਿੱਚ ਆਪਣਾ ਸ਼ੋਰੂਮ ਹੈ ਨਹੀਂ ਸੀਗਾ ਕੋਈ। ਇਸੇ ਕਰਕੇ ਆਪਾਂ ਆਪਦੇ ਹੁਣ ਘਰੇ ਵੀ ਸ਼ੋਰੂਮ ਬਣਾਉਣਾ, ਜਿਹਦੇ ਉੱਤੇ ਆਪਾਂ ਵੀਡੀਓ ਵਗੈਰਾ ਸ਼ੂਟ ਕਰਿਆ ਕਰਾਂਗੇ, ਜਿਹਦੇ ਵਿੱਚ ਤੇ ਪੂਰਾ ਐਨ ਘੈਂਟ ਗ੍ਰਾਫਿਕ ਹੋਊਗਾ, ਘੈਂਟ ਬਣਾ ਦੇਣਾ ਪੂਰਾ। ਗਲਾ ਵੀ ਖਰਾਬ ਹੋਇਆ ਪਿਆ ਵਾ, ਠੀਕ ਆ।
ਹੁਣ ਤਾਂ ਸਾਰਾ ਕੁਝ ਹੀ ਖਰਾਬ ਹੋਣਾ ਹਨਾ, ਪੈਸੇ ਲੱਗਣੇ ਆ ਨਾ।
ਹੁਣ ਪੈਸੇ ਲੱਗਣੇ ਵੀ, ਪੈਸੇ ਵਾਹਵਾ ਲੱਗਣੇ ਆ, ਸਹੀ ਆ। ਪੈਸੇ ਆਏ ਨਾ ਕਿਉਂਕਿ ਪਿਛਲੇ ਸਾਲ ਆਪਾਂ ਆਹ ਜਿਹੜੀ ਗੱਡੀ ਖੜੀ ਆ, ਨਗਦ ਗੱਡੀ ਲਈ ਸੀਗੀ ਹੈ ਨਾ, ਸਾਢੇ ਪੰਦਰਾਂ ਸਾਢੇ ਪੰਦਰਾਂ ਲੱਖ ਰੁਪਈਆ ਗੱਡੀ 'ਤੇ ਲੱਗ ਗਿਆ ਸੀ ਨਗਦ।
ਹਮ
ਫਿਰ ਇਸ ਵਾਰ ਆਪਾਂ ਦੋ ਕਿੱਲੇ ਪੈਲੀ ਦੇ ਲੈ ਲਏ ਆ ਤੇ ਉਹਦੇ ਉੱਤੇ ਪੈਸੇ ਵਾਹਵਾ ਲੱਗ ਗਏ, ਅੱਧਾ ਕਰੋੜ ਉਹ 'ਤੇ ਲੱਗ ਗਿਆ ਸੀਗਾ ਦੋ ਕਿੱਲਿਆਂ 'ਤੇ, ਠੀਕ ਆ। ਫਿਰ ਹੁਣ ਤੁਹਾਨੂੰ ਪਤਾ ਕਿ ਆਪਣੇ ਜ਼ਿਮੀਂਦਾਰਾਂ ਸਰਕਲ ਹੁੰਦਾ, ਫਿਰ ਐਂ ਚੱਲਦਾ। ਹੁਣ ਆਪਾਂ ਬੁਟੀਕ ਬਣਾਉਣਾ ਉੱਤੇ, ਠੀਕ ਆ।
ਹਮ
ਹੂੰ ਤੇ ਹੁਣ ਆ ਟਰੈਕਟਰ ਲੱਗਾ ਖੜਾ ਫੋਰਡ, ਹੁਣ ਚੱਲਿਆ ਮੈਂ ਇੱਟਾਂ ਲੈਣ, ਕਿਉਂਕਿ ਇੱਟ ਆਪਣੀਆਂ ਉੱਤੇ ਬਾਹਲੀਆਂ ਜ਼ਿਆਦਾ ਨਹੀਂ ਲੱਗਣੀਆਂ, ਥੋੜ੍ਹੀਆਂ ਲੱਗਣੀਆਂ ਤੇ ਭੱਠੇ ਵਾਲੇ ਹੈਗੇ ਬਹੁਤ ਜ਼ਿਆਦਾ ਬਿਜ਼ੀ, ਠੀਕ ਆ।
ਉਹਨਾਂ ਕੋਲ ਟਾਈਮ ਨਹੀਂ ਹੈਗਾ, ਹੁਣ ਜਸਟ ਚੱਲੇ ਆ।
ਹੋ ਗਿਆ, ਤੁਸੀਂ ਆਪ ਹੀ ਲੈ ਜਾਓ।
ਹੁਣ ਜਲਦੀ ਜਾ ਕੇ ਆ ਜਾਓ, ਠੀਕ ਹੈ। ਮੈਂ ਤੁਹਾਡੇ ਆਉਂਦਿਆਂ ਤੱਕ ਰੋਟੀ ਬਣਾਉਣੀ ਆ, ਫਿਰ ਆਪਾਂ ਰੋਟੀ ਖਾ ਕੇ ਚੱਲਦੇ ਆ ਫਿਰ ਮੋਗੇ।
ਹੂੰ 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 ਠੀਕ ਆ। ਹੁਣ ਫਿਰ ਬੁਟੀਕ ਦਾ ਕੰਮ ਵੀ ਕਰਨਾ। ਪਹਿਲਾਂ ਮੈਂ ਕਿਹਾ ਸਵੇਰੇ ਸਵੇਰੇ ਮੈਂ ਲੈ ਆਵਾਂ, ਫਿਰ ਸ਼ਾਇਦ ਮਿਸਤਰੀ ਵੀ ਅੱਜ ਆਉਣ।
ਮੈਨੂੰ ਇੱਦਾਂ ਕਿ ਮੈਂ ਜਲਦੀ ਜਲਦੀ ਸਾਰੇ ਕੰਮ ਕਰ ਲਾਂ, ਰੋਟੀ ਬਣਾ ਲਾਂ।
ਕੱਲ੍ਹ ਨੂੰ ਤਾਂ ਕੱਲ੍ਹ ਨੂੰ ਤਾਂ ਪੱਕੇ ਆਉਣਗੇ, ਮੈਨੂੰ ਆਇਆ ਮੈਂ ਇੱਟਾਂ ਲੈ ਆਵਾਂ, ਫਿਰ ਖੜਨਗੇ ਉਹ ਤੇ ਸਵੇਰੇ ਸਵੇਰੇ ਜਾ ਕੇ ਆਪਦੇ ਟਰਾਲੀ 'ਚ ਲੱਦ ਲਿਆਉਣੀ ਆ। ਫਿਰ ਕੋਠੇ 'ਤੇ ਚੜਾਉਣੀਆਂ ਸੌਖੀਆਂ, ਮੈਂ ਆਪਦੇ ਸਾਧਨ ਵਿੱਚ ਲੱਦੇ ਹੋਣਗੇ, ਵਿੱਚ ਇਹਦੇ ਤਰ ਕਰ ਲਾਂਗੇ ਇੱਟਾਂ ਨੂੰ, ਪਾਣੀ ਲਾ ਲਾਂਗੇ ਤੇ ਨਾਲ ਦੇ ਘਰ ਵਿੱਚ ਟਰਾਲੀ ਖੜੀ ਕਰਕੇ ਉੱਥੋਂ ਚਲਾ ਚਲਾ ਕੇ ਉੱਪਰ ਬੁੱਚੀ ਜਾਣਗੇ ਇੱਟਾਂ ਨੂੰ, ਸੌਖਾ ਹੋ ਜਾਊਗਾ।
ਜੇ ਉਹਨਾਂ ਦੀ ਟਰਾਲੀ ਦੇ ਮੰਗਾਉਣੇ ਇੱਟਾਂ ਆਪਾਂ, ਉਹਨਾਂ ਨੇ ਇੱਕ ਥਾਂ ਲਾ ਕੇ ਉੱਠ ਜਾਣੀਆਂ। ਆਪਦੀ ਟਰਾਲੀ ਜਿੱਥੇ ਮਰਜ਼ੀ ਗਾਂਹ ਪਿਛਾਂਹ ਕਰ ਲਾ ਟਰਾਲੀ ਦੇ ਵਿੱਚ, ਕਿਉਂਕਿ ਕੋਈ ਪਤਾ ਨਹੀਂ ਜੇ ਵੱਧ ਦੇਣੀ ਪਈਆਂ, ਇਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ ਨਾ।
ਹਮ ਸਕੀਮੀ ਹੋ ਬੜੇ।
ਹਾਂ, ਆਏ ਆ ਫਿਰ ਸਕੀਮ ਨਾਲ ਕਰੀਮ ਮੰਗਾਈ ਦੀ ਠੀਕ ਆ।
ਸਕੀਮ ਲਾਈ ਆ। ਹਮ
ਜਾਣਾ ਫਿਰ ਭੱਠੇ ਤੇ?
ਨਹੀਂ, ਤੁਸੀਂ ਜਾਓ।
ਭੱਠੇ ਤੇ ਧੂੜ ਇੰਨੀ ਜ਼ਿਆਦੇ ਆ ਨਾ, ਪਛਾਣ ਨਹੀਂ ਹੋਣੀ ਵੀ ਉਹੀ ਆ ਤੂੰ। ਠੀਕ ਆ।
ਹਾਂ, ਮੇਰੇ ਭੱਠੇ ਤੇ ਮੈਂ ਜਾਂਦੀ ਸੋਹਣੀ ਨਹੀਂ ਲੱਗਦੀ।
ਹੂੰ ਠੀਕ ਆ। ਹੂੰ ਲੈ ਫਿਰ ਕਰਦੇ ਆ ਵਲੌਗ ਸ਼ੁਰੂ ਅੱਜ ਵਾਲਾ।
ਹਮ।
ਫਿਰ ਕਰਿਓ ਕੰਟੀਨਿਊ ਸਪੋਰਟ ਕਰ ਦਿਓ, ਕਿੱਦਾਂ ਦੇ ਦਿਓ ਸਾਰੇ ਆਪਦੇ ਸੁਝਾਅ। ਕਈਆਂ ਨੇ ਕਿਹਾ ਵੀ ਮਾਤਾ ਨੂੰ ਉੱਤੇ ਕੋਠੇ ਤੇ ਚੜ੍ਹਨਾ ਔਖਾ ਹੋ ਜਾਣਾ, ਤੇ ਪਰ ਆਪਾਂ ਨੂੰ ਜਿਹੜੀ ਪਰਫੈਕਟ ਜਗ੍ਹਾ ਲੱਗੀ ਆ, ਆਪਾਂ ਨੂੰ ਕੋਠੇ ਦੇ ਉੱਤੇ ਵਧੀਆ ਲੱਗੀ ਆ। ਸਾਨੂੰ ਆਏ ਇੱਕ ਉੱਪਰ ਬੂਟੇ ਬਾਟੇ ਲਾ ਕੇ, ਜਿਹੜੇ ਬਾਹਰ ਵਿਹੜਾ ਕਾਫੀ ਆ।
ਮਾਤਾ ਨੂੰ ਮਤਲਬ ਮੰਮੀ ਨੂੰ?
ਹੂੰ ਮਾਤਾ ਮਾਤਾ ਕਹਿ ਦਿੰਦੇ ਆ, ਮਾਤਾ ਪਿਤਾ, ਉਹ ਮੇਰੇ ਮੂੰਹ 'ਚ ਮਾਤਾ ਚੜਿਆ, ਮੰਮੀ ਕਹਿ ਦਿੰਦੇ ਆ ਆਪਾਂ।
ਮੰਮੀ ਨੂੰ ਕੀ ਪ੍ਰੋਬਲਮ?
ਮਾਤਾ ਕਿਤੇ ਉਹ ਉਹਨਾਂ ਦੇ ਸ਼ੇਰਾਂ ਵਾਲੀ ਮਾਤਾ ਨਾ ਸਮਝੀ ਜਾਇਓ ਕਿਤੇ, ਐਂ ਕਹਿੰਦੇ ਮਾਤਾ ਨਾਲ ਸਿੱਧੀ ਗੱਲ ਕਰੀ ਫਿਰਦੇ ਇਹ। ਪਿਤਾ ਮਾਤਾ, ਡੈਡੀ ਨੂੰ ਪਿਤਾ ਵੀ ਕਹਿ ਦੇਣਾ ਉਹਨਾਂ ਕਦੇ ਕਦੇ ਮਜ਼ਾਕ 'ਚ, ਮੰਮੀ ਨੂੰ ਮਾਤਾ ਕਹਿ ਦੇਣਾ ਉਹਨਾਂ, ਮਾਤਾ ਸ਼ਬਦ ਮੂੰਹ ਚੜਿਆ,
ਨਹੀਂ, ਮੰਮੀ ਨੂੰ ਮਾਤਾ, ਡੈਡੀ ਨੂੰ ਬਾਪੂ।
ਡੈਡੀ ਨੂੰ ਬਾਪੂ। ਹਾਂ ਠੀਕ ਆ। ਉਹ ਮੰਮੀ ਮੰਮੀ ਮਾਤਾ ਮੂੰਹ 'ਚ ਬਾਹਲਾ ਚੜਿਆ, ਫਿਰ ਤੁਹਾਨੂੰ ਪਤਾ ਹੁਣ ਸਮਝਾਦਾ ਵੀ ਮਾਤਾ ਮੰਮਾ ਨੂੰ ਕਹਿਣਾ ਹੁੰਦਾ ਮੈਂ।
ਹਮ। ਹਾਂ, ਤਾਂ ਬੇਬੇ ਵੀ ਕਹਿੰਦੇ ਆ।
ਮਾਤਾ ਵੀ ਬਹੁਤ ਮੈਂ ਨਾਂ ਰੱਖੇ ਹੋਏ ਬੇਬੇ ਦੇ, ਮੈਂ ਹਜੇ ਉਹ ਸਾਡੇ ਕੋਈ ਚੌੜ ਵਾਲੇ ਨਾਂ ਵੀ ਰੱਖੇ ਪੁੱਠੇ ਸਿੱਧੇ, ਉਹ ਅਸੀਂ ਲੈਂਦੇ ਨਹੀਂ ਵੀਡੀਓ ਦੇ ਵਿੱਚ, ਉਹ ਸਾਡੇ ਘਰੇ ਘਰੇ ਰਹਿੰਦੀਆਂ ਗੱਲਾਂ। ਕੀ ਕਹਿਣਾ ਪਤਾ ਤੈਨੂੰ?
ਹਮ, ਪਤਾ।
ਹੂੰ ਹੂੰ ਠੀਕ ਆ। ਉਹ ਫਿਰ ਆਪਾਂ ਤੁਹਾਡੇ ਨਾਲ ਨਹੀਂ ਦੱਸਦੇ, ਉਹ ਸਾਡੀਆਂ ਪਰਸਨਲ ਗੱਲਾਂ ਨੇ। ਠੀਕ ਆ, ਚਲ ਫਿਰ ਕਰਦੇ ਹਾਂ ਵਲੌਗ ਕੰਟੀਨਿਊ।
ਹਮ।
ਓਕੇ।
ਕੰਟੀਨਿਊ ਤਾਂ ਕਰ ਕੀਤਾ ਹੋਇਆ ਵਲੌਗ, ਤੁਸੀਂ ਜਾਓ ਕੰਮ ਕਰੋ, ਫਿਰ ਆਪਾਂ ਮੋਗੇ ਜਾਣਾ।
ਮੇਰੀ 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 ਚੱਪਲੀ ਕਿਸੇ ਪਾਸੇ ਡਿੱਗ ਪਈ ਆ ਤੇ ਮੈਂ ਉਹ ਕੁੱਤਾ ਬੋਲਣੋਂ ਨਹੀਂ ਹਟਦੇ, ਉਹਦੇ ਵੱਲ ਨੂੰ ਚਲਾਈ ਸੀ ਤੇ ਮੇਰੀ ਚੱਪਲੀ ਕਿੱਧਰ ਗਈ ਦੇਖ ਲੱਭ ਗਈ।
ਹਾਂ, ਦੇਖਿਆ।
ਉਹ ਬਈ ਫੜਾ ਲਿਆ ਫਿਰ ਭਾਈ ਕੇ ਚੱਲ ਗਏ ਜਰਾ।
ਮਾਰੀ ਉਧਰ ਸੀ, ਆ ਇੱਧਰ ਵੀ।
ਉਹ ਬੁੜਕ ਕੇ ਫੇਰ ਮੁੜਿਆ ਇੱਧਰ। ਇਹ ਰੌਲਾ ਹੀ ਪਾਈ ਜਾਂਦਾ ਸੀ ਹੁਣ, ਜੇ ਬੰਦ ਹੀ ਨਹੀਂ ਹੁੰਦਾ ਸੀਗਾ। ਹੁਣ ਵੀ ਬੈਠਾ ਹੀ ਆ, ਬਾਹਲੀ ਘੂਰ ਮੰਨਦਾ ਹੈ। ਠੀਕ ਆ, ਗੁੱਸੇ ਹੋ ਗਿਆ।
ਗੁੱਸੇ ਹੋ ਗਿਆ।
ਓਏ ਆ ਜਾ, ਤੇਰੇ ਤਾਂ ਮਾਰੀ ਵੀ ਨਹੀਂ ਚੱਪਲੀ, ਤਾਂ ਮਾਰੀ ਤਾਂ ਜਾਲੀ ਤੇ ਆ ਮੈਂ, ਤੂੰ ਤਾਂ ਵਿੱਚ ਬੈਠਾ ਸੀ। ਠੀਕ ਆ। ਲੈ ਫਿਰ ਕਬੂਤਰ ਵੀ ਗੁੱਟਰ ਗੁੱਟਰ ਕਰੀ ਜਾਂਦੇ ਆ, ਇਹਨਾਂ ਨੂੰ ਆਪਾਂ ਤਾੜ ਦੇਣਾ ਖੁੱਡੇ 'ਚ। ਓਕੇ, ਤੇ ਹੁਣ ਆਪਾਂ ਨਿਕਲਦੇ ਆ। ਦਾਣੇ ਦੂਣੇ ਅੱਧੇ ਖਾਦੇ, ਅੱਧੇ ਖਾਦੇ ਨੇ, ਕਿੰਨੇ ਸਿੱਟੇ ਪਏ ਥੱਲੇ ਇਹਨਾਂ ਨੇ। ਮਾਰਿਆ ਸੀ, ਬਚ ਗਿਆ ਹਜੇ ਤਾਂ। ਚਲੋ ਵੀ ਖੁੱਡੇ 'ਚ। ਚਲੋ ਠੀਕ ਆ ਫਿਰ, ਆਓ ਫਿਰ ਚੱਲ ਗਏ ਆਪਾਂ ਭੱਠੇ ਤੇ।
ਬਹੁਤ ਦਿਨਾਂ ਬਾਅਦ ਫੋਰਡ ਚਲਾਉਣ ਲੱਗੇ ਆ ਤੇ ਫੋਰਡ ਚਲਾਉਣ ਦਾ ਨਜ਼ਾਰਾ ਹੀ ਵੱਖਰਾ ਹਨਾ। ਤੇ ਜਿਹੜਾ ਆਪਣਾ ਮੁੱਢ ਆ, ਜਿਹਦੇ ਨਾਲ ਆਪਾਂ ਜੰਮੇ ਪਲੇ ਆ, ਜਿਹੜਾ ਕੰਮ ਕਾਰ ਕੀਤਾ ਹੁਣ ਤੱਕ ਖੇਤੀ ਦਾ, ਉਹ ਕਰਨ ਦਾ ਨਜ਼ਾਰਾ ਹੀ ਵੱਖਰਾ। ਫੋਰਡ ਦਾ ਜਿਹੜਾ ਹਮੇਸ਼ਾ ਆਪਾਂ ਵੱਡੀਆਂ ਗੱਡੀਆਂ ਚਲਾਉਣੇ ਆ, ਪਰ ਜਿਹੜੇ ਆਪਦੀ ਟਰੈਕਟਰ ਦੀ ਜੋ ਸਵਾਰੀ ਆ, ਉਹ ਟਰੈਕਟਰ ਦੀ ਸਵਾਰੀ ਹੋਈ ਆ ਨਾ। ਦੇਖੋ ਮਾਹੌਲ ਕਿੰਨਾ ਘੈਂਟ ਲੱਗਦਾ। ਆਹ ਲੋ ਵੀ ਦੋਸਤੋ, ਕੰਮ ਪਿਆ ਚੱਲ ਆਪਣਾ, ਦੇੜਾ ਦੇ ਹੋ ਗਿਆ ਸ਼ੁਰੂ। ਆ ਚਬਾਰਾ ਵੀ ਦੇੜਨਾ ਆਪਾਂ ਹੁਣ। ਵੇਲਾ ਇੰਨਾ ਸੋਹਣਾ ਬਣਿਆ, ਢਾਉਣ ਨੂੰ ਜੀ ਨਹੀਂ ਕਰਦਾ ਹਨਾ। ਬਟ ਆਪਾਂ ਆਹ ਸਾਈਡ ਹੀ ਦੇੜਨੀ ਹੈ ਇਹਦੀ, ਇੱਧਰਲੀ ਕਰਨੀ ਦੇੜਨੀ, ਬਾਕੀ ਨਹੀਂ ਦੇੜਨਾ, ਬਾਕੀ ਸਾਰਾ ਰਹੂਗਾ। ਆਹ ਸਾਈਡ ਸਾਰੀ ਲਾ ਲੈਣੀ ਥੱਲੇ ਅੱਜ, ਤੇ ਕੱਲ ਤੋਂ ਫਿਰ ਆਪਣਾ ਕੰਮ ਚੱਲ ਪਊਗਾ। ਇੱਟਾਂ ਗਈਆਂ ਆ ਆਪਣੀਆਂ, ਫਿਰ ਆਪਾਂ ਇੱਥੇ ਉੱਪਰ ਸ਼ੋਰੂਮ ਬਣਾਉਣਾ ਘੈਂਟ ਜਿਹਾ। ਕੈਮਰੇ 'ਚ ਆਉਂਦਾ ਨਹੀਂ, ਜਗ੍ਹਾ ਬਹੁਤ ਬਣ ਜਾਣੀ ਆ। ਤੇ ਆਹ ਜਗ੍ਹਾ ਜਿਹੜੀ ਹੈਗੀ ਆ, ਇੱਥੇ ਆਪਾਂ ਬੂਟੇ ਵਗੈਰਾ ਲਗਾਵਾਂਗੇ ਆਦੇ ਕੋਠੇ ਤੋਂ, ਠੀਕ ਆ। ਤੇ ਆ ਆਪਣਾ ਆ ਗਿਆ ਥੱਲੇ ਗ੍ਰਾਫਿਕਸ, ਅਗਲਾ ਘਰ ਦਾ ਵਿਹੜਾ ਆ ਗਿਆ ਆਪਣਾ। ਤੇ ਉਹਦੇ ਇੱਟਾਂ ਆਈਆਂ ਖੜੀਆਂ ਆਪਣੀਆਂ, ਉਹ ਹੁਣ ਤਰ ਕਰ ਲੈਣੀਆਂ ਟਰਾਲੀ ਦੇ ਵਿੱਚ ਹੀ, ਪਾਣੀ ਲਾ ਦੇਣਾ ਉਹਨੂੰ। ਤੇ ਇਧਰ ਮਗਰਲੇ ਪਾਸੇ ਦੀ ਆਪਾਂ ਲੈਣੀਆਂ ਚੜਾ। ਤੇ ਸ਼ੈਂਕੀ ਵੀ ਆ ਗਿਆ ਨਾਲ ਹੀ ਮੇਰੇ। ਹਾਂਜੀ ਪੁੱਤ, ਹੂੰ ਹੂੰ ਚੱਲ ਗਏ ਥੱਲੇ। ਹੁਣ ਇਹ ਵੀ ਕੋਠੇ ਤੇ ਆਉਣ ਮਹਾ ਮਹਾ ਗਿੱਝਿਆ। ਇਹਨਾਂ ਨੂੰ ਮਾੜਾ ਮਾੜਾ ਸ਼ੈਨੀ ਨਾਲ ਸਾਫ਼ ਕਰਕੇ ਆਪਾਂ ਤੇ ਇੱਕ ਥਾਂ ਚੱਲ ਗਏ ਹਨਾ ਅੱਡ, ਠੀਕ ਆ। ਹਾਂ, ਇਹੀ ਇਹੀ ਟਾਈਲਾਂ ਆਪਾਂ ਇਹਦੀ ਜਿਹੜੀ ਛੱਤ ਹੋਊਗੀ, ਛੱਤ ਦੇ ਉੱਤੇ ਲੱਗ ਜਾਣਗੀਆਂ।
ਬਣਾਉਣ ਤੇ ਟਾਈਮ ਲੱਗਣਾ ਹਨਾ ਬਾਈ, ਢਾਉਣ ਤੇ ਤਾਂ ਨਹੀਂ ਲੱਗਦਾ। ਇੱਟ ਤਾਂ ਜੇ ਫਰਸ਼ ਲਾਉਣੀ ਤੇ ਕਿੰਨਾ ਟਾਈਮ ਲੱਗ ਜਾਣਾ, ਵਹਿੰਦੇ ਪੜਤੀ ਬਾਈ ਨੇ ਅੱਜ। ਇੱਧਰ ਮਨਪ੍ਰੀਤ ਲੱਗੀ ਹੋਈ ਆ ਆਪਣਾ ਸੂਟ ਸਾਟ ਸੈੱਟ ਕਰਕੇ ਰੱਖਣ, ਤੇ ਉੱਪਰ ਲੱਗ ਗਈ ਠੱਕ ਠੱਕ ਹੋਣ, ਫਰਸ਼ ਪੱਟੀ ਜਾਂਦੇ ਸੀਗੇ। ਤੇ ਆਹ ਕੁਛ ਡਿਜ਼ਾਈਨ ਆਪਣੇ ਨਵੇਂ ਆਏ ਸੀਗੇ। ਅੱਜ ਦਾ ਹੈਂਡ ਵਰਕ ਦਾ ਪਿਆ ਸੂਟ, ਹੈਂਡ ਵਰਕ ਹੀ ਹੈ ਨਾ ਮਨਪ੍ਰੀਤ ਆਹ ਬਲੈਕ ਵਾਲਾ?
ਹੂੰ, ਇਹ ਹੈਂਡ ਵਰਕ ਵਾਲੇ ਆ, ਸਾਰੇ ਹੈਂਡ ਵਰਕ ਵਾਲੇ ਪਏ ਆ, ਕੁਛ ਕੁ ਨੀਚੇ ਮਸ਼ੀਨ ਵਰਕ ਵਾਲੇ ਵੀ ਆ।
ਮਸ਼ੀਨ ਵਰਕ ਵੀ ਆ, ਕਾਟਨ ਵੀ ਆ, ਸਾਰੇ ਘੈਂਟ ਘੈਂਟ ਸੂਟ ਆ। ਆ ਦੇਖੋ ਕਿੰਨੀ ਘੈਂਟ ਲੱਗਦੀ ਤਿਤਲੀ ਵਾਲਾ ਨਾ।
ਹੂੰ
ਆਹ ਦੇਖੋ ਪੇਂਟਿੰਗ ਵਾਲਾ, ਇੱਧਰ ਵੀ ਪਿਆ, ਇੱਧਰ ਵੀ ਪਿਆ। ਆਹ ਆਪਣੇ ਬਹੁਤ ਜਾਂਦੇ ਹਨਾ ਰਿਪੀਟ ਤੇ।
ਹੂੰ ਰਾਇਲ ਬਲੂ ਵਾਲੇ ਬਹੁਤ ਜਾਂਦੇ, ਬਹੁਤ ਜ਼ਿਆਦੇ ਆ ਇਹਨਾਂ ਦੀ ਸੇਲਿੰਗ।
ਹੂੰ
ਸੋ
ਖਲਾਰਾ ਸਾਰੇ ਘਰ 'ਚ, ਜਿੱਧਰ ਦੇਖੀ, ਜਿਹੜੇ ਰੂਮ 'ਚ ਦੇਖੀਏ ਉਧਰ ਹੀ ਲੀੜੇ ਖਿਲਰੇ ਹੋਏ ਆ, ਜਿੱਧਰ ਦੇਖੀਏ ਉਧਰ ਹੀ ਲੀੜੇ ਖਿਲਰੇ ਹੋਏ ਆ।
ਕੋਈ ਨਾ, ਮੇਰੀ ਬੁਟੀਕ ਰੈਡੀ ਹੋ ਲੈਣ ਦੋ ਉੱਪਰ।
ਹੂੰ ਗੱਲ ਕੀ ਕਰਨੀ ਆ?
ਹੂੰ, ਫਿਰ ਗੱਲ ਕਰਿਓ। ਹੂੰ।
ਹੂੰ ਕੀ ਗੱਲ ਕਰਨੀ ਫਿਰ?
ਫਿਰ ਗੱਲ ਕਰਿਓ ਨਾ ਮੇਰੇ ਨਾਲ ਖਲਾਰੇ ਦੀ।
ਹੂੰ ਹੂੰ ਠੀਕ ਆ। ਵਾਕਈ ਜਿੰਨੇ ਕਮਰੇ ਸਾਰਿਆਂ ਵਿੱਚ ਲੀੜੇ ਪਤਾ ਨਹੀਂ ਕਿੰਨੇ ਕੁ ਪਏ ਆ। ਸੋ ਸਾਰੇ ਆਪਾਂ ਐਨ ਪੂਰਾ ਘੈਂਟ ਬਣਾ ਕੇ ਉੱਪਰ, ਤੇ ਫਿਰ ਆਪਾਂ ਉੱਪਰ ਸ਼ੋਰੂਮ ਦੇ ਵਿੱਚ ਨਾਲੇ ਦਿਖਾਉਣੇ ਬਹੁਤ ਸੌਖੇ ਹੋ ਜਾਣਗੇ ਤੁਹਾਨੂੰ ਉੱਥੇ।
ਹੂੰ।
ਹਾਂਜੀ ਦੋਸਤੋ, ਪਹਿਲਾਂ ਤਾਂ ਛਤਰੀ ਤੋਂ ਆਪਾਂ ਕੰਮ ਲਿਆ ਨਹੀਂ ਸੀਗਾ, ਤੇ ਹੁਣ ਆਪਣੀ ਛਤਰੀ ਕੰਮ ਆਊਗੀ। ਪਹਿਲਾਂ ਛਤਰੀ ਆਪਾਂ ਲਾਈ ਸੀ ਪੂਰੀ ਜਦੋਂ ਕੋਠੀ ਬਣਾਈ ਸੀ ਟੌਰ ਦੇ ਨਾਲ, ਪਰ ਇਹ ਥੱਲੇ ਬੈਠੇ ਨਹੀਂ ਸੀਗੇ, ਉਹ ਥੱਲੇ ਲਾਇਆ ਵੀ ਹੋਇਆ। ਸੋਚਿਆ ਸੀਗਾ ਵੀ ਇੱਥੇ ਬੈਠ ਕੇ ਬੰਦਾ ਬਹਿ ਜਾਂਦਾ ਫੈਮਿਲੀ ਦੇ ਨਾਲ, ਪਰ ਕਿੱਥੇ ਚੜ੍ਹ ਉੱਪਰ ਚੜ੍ਹਨ ਦੀ ਘਾਲੋਂ ਹੀ ਹੋ ਜਾਂਦੀ ਆ। ਤੇ ਪਰ ਹੁਣ ਆਪਣਾ ਜਿਹੜਾ ਇੱਥੇ ਪੂਰਾ ਘੈਂਟ ਬਣ ਜੂਗਾ ਜਗ੍ਹਾ ਆਪਣੀ। ਇੱਥੇ ਆ ਜਗ੍ਹਾ ਤਾਂ ਆਪਾਂ ਥੱਲੇ ਲਾਵਾਂਗੇ ਤੇ ਜਗ੍ਹਾ ਵਗੈਰਾ ਇੱਥੇ ਘਾਹ ਘੂ ਦੇਖ ਲਾਂਗੇ, ਸੈੱਟ ਲੱਗਾ ਤਾਂ ਆਪਾਂ ਨੂੰ ਜੇ ਕਿਹੜਾ ਕਾਮਯਾਬ ਹੋਇਆ ਬਾਹਰ ਆਪਾਂ ਜਿਹੜਾ ਘਾਹ ਹੁੰਦਾ ਘਾਹ ਵਗੈਰਾ ਲਾ ਲਾਂਗੇ। ਬਾਕੀ ਐਕਚੁਅਲੀ ਇਹ ਪ੍ਰੋਬਲਮ ਆਉਂਦੀ ਕਿ ਆਪਣੇ ਨਾ ਇੱਧਰਲੀ ਸਾਈਡ ਖੇਤ ਆ, ਜਿਹੜੇ ਇੱਧਰ ਖੇਤ ਪੈਂਦੇ ਆ ਆਪਣੇ ਇੱਧਰ, ਆਹ ਉਹ ਪਿੱਛੇ ਖੇਤ ਆ ਜਾਂਦਾ, ਉਹਦੀ ਮਿੱਟੀ ਵਗੈਰਾ ਬਹੁਤ ਆਉਂਦੀ ਆ। ਬਾਹਰ ਘਾਹ ਲਾਉਣ ਤੋਂ ਤਾਂ ਥੋੜ੍ਹਾ ਚੱਲਦੇ ਆ ਵੀ ਜਿਹੜਾ ਆਪਾਂ ਹੁੰਦਾ ਮੈਟ ਹੁੰਦਾ ਘਾਹ ਵਾਲਾ ਉਹ ਆਪਾਂ ਲਾ ਦਈਏ ਤਾਂ ਫਿਰ ਉਹ ਮਿੱਟੀ ਬਹੁਤ ਉੱਥੇ ਉੱਡਦੀ ਆ, ਜਦੋਂ ਹਨੇਰੀ ਆਉਂਦੀ ਆ ਤੇ ਬਹੁਤ ਬੁਰਾ ਹਾਲ ਹੋ ਜਾਂਦਾ ਇੱਥੇ ਆ ਕੇ। ਠੀਕ ਆ, ਕਿਉਂ ਖੇਤਾਂ ਵਾਲੀ ਮਿੱਟੀ ਉੱਡਦੀ ਇੱਧਰੋਂ, ਕਿ ਵਾਹਣ ਜਦੋਂ ਵਾਹੇ ਹੁੰਦੇ ਫਿਰ ਪ੍ਰੋਬਲਮ ਆਉਂਦੀ ਆ, ਹੈ ਨਾ। ਤੇ ਆਪਣਾ ਉੱਧਰੋਂ ਦੂਜਾ ਹੋ ਗਿਆ, ਇੰਨਾ ਥਾਂ ਪੱਟਿਆ ਗਿਆ, ਜਿਹੜੀ ਆਪਾਂ ਸਟਾਕ ਕਰਨੀ ਆ ਉੱਤੋਂ ਆਪਾਂ ਦੇੜਨਾ ਇਹਨੂੰ ਹੁਣ ਉਹ ਵਾਲਾ ਸਾਰਾ।
ਇੱਧਰ ਦੇਖਦੇ ਆਪਣੇ ਖੇਤ, ਆਪਾਂ ਹੈਗੇ ਇਸ ਨੂੰ ਚੁਬਾਰੇ ਦੀ ਛੱਤ ਦੇ ਉੱਤੇ। ਆ ਆਪਣਾ ਸ਼ੈੱਡ ਆ ਗਿਆ ਜਿਹੜਾ ਵੱਡਾ ਪਾਇਆ ਸੀ, ਠੀਕ ਆ। ਤੇ ਇੱਧਰ ਖੇਤ ਆਪਣੇ ਉਹ ਪਿੱਛੇ ਪੱਠੇ ਆ ਗਏ ਆ। ਠੰਡੀ ਠੰਡੀ ਹਵਾ ਤਾਜ਼ੀ ਦਾ ਨਜ਼ਾਰਾ ਹੀ ਵੱਖਰਾ। ਪਿੱਛੇ ਖੇਤ ਰੌਣੀ ਹੋ ਰਿਹਾ, ਠੰਡੀ ਹਵਾ ਆਉਂਦੀ ਇੱਧਰੋਂ। ਇੱਧਰ ਨਾਲ ਆਪਣੇ ਪੱਠੇ ਵੀ ਹੋਏ ਖੜੇ ਆ। ਆਹ ਟੈਂਕੀ ਕੋਲੇ ਆਪਾਂ ਇੱਥੇ ਪਾਣੀ ਵਰਤ ਲੈਣਾ ਤੇ ਉੱਥੇ ਹੀ ਮਸਾਲਾ ਬਣਾ ਕੇ ਤੇ ਨਾਲ ਹੀ ਲੈਂਟਰ ਲਾ ਕੇ ਐਨ ਘੈਂਟ ਬਣਾ ਦੇਣਾ ਆਪਾਂ। ਆਪਾਂ ਹੋ ਗਏ ਰੈਡੀ ਤੇ ਪਿੱਛੇ ਦੇਖੋ ਧਾੜ ਧਾੜ ਹੁੰਦੀ ਪਈ ਆ, ਦੇਖੋ ਓਵੇ ਓਵੇ। ਠੀਕ ਆ, ਹੁਣ ਆਪਾਂ ਜਾਣਾ ਸ਼ਹਿਰ। ਹੁਣ ਮੈਂ ਤੇ ਮਨਪ੍ਰੀਤ ਚੱਲੇ ਆ ਸ਼ਹਿਰ ਨੂੰ। ਤੇ ਇੱਧਰ ਬਾਈ ਦੇ ਥੌੜਾ ਪਾਉਂਦਾ। ਅ ਰੋੜੇ ਰੱਪੇ ਪਾਏ ਬੱਚੇ ਦੇ, ਰੋੜੇ ਆ ਕਿ ਸਿੱਧੀ ਚਨਾਈ ਕੀਤੀ ਆ? ਚਨਾਈ ਕੀਤੀ ਆ। ਭਾਰੀ ਕਿੰਨਾ ਬਣਿਆ ਹੋਊ ਨਾ ਇੱਥੇ। ਲਾ ਇੱਧਰ ਸੱਟਤਾ ਸਾਰਾ ਲਾ ਕੇ ਥੱਲੇ ਸਮਾਨ। ਫਿਰ ਆ ਜਿਹੜੀ ਜਿਹੜੀ ਕੰਧ ਆ ਇਹ ਵੀ ਚੱਕੀ ਜਾਣੀ ਆ, ਲੈਂਟਰ ਉੱਪਰ ਆ ਉਹੀ ਲੈਣਾ, ਫਿਰ ਉਹਨੂੰ ਇਹਦੇ ਨਾਲ ਜੋੜਨਾ ਆਪਾਂ। ਠੀਕ ਆ, ਤੇ ਫਿਰ ਸਾਰਾ ਆਪਣਾ ਇੱਧਰ ਇੱਧਰ ਨੂੰ ਵਧਾ ਕੇ ਨਕਸ਼ੇ ਦੇ ਹਿਸਾਬ ਨਾਲ ਬਣਾਵਾਂਗੇ ਆਪਾਂ। ਥੋੜਾ ਇੱਧਰ ਨੂੰ ਵਧੂਗਾ ਆਪਣੇ ਵਾਲੇ ਪਾਸੇ ਨੂੰ ਤੇ ਰੂਮ ਇੱਧਰ ਨੂੰ ਵਧੂਗਾ, ਟੱਕ ਦੇਵਾਂਗੇ ਤੇ ਥੋੜਾ ਜਿਹਾ ਆਪਾਂ ਵਿੱਚ ਜਿਹੜੇ ਆਪਣਾ ਬਾਕਸ ਵਗੈਰਾ ਬਣਾਉਣੇ ਆ ਤੇ ਘੈਂਟ ਆਪਾਂ ਪੂਰਾ ਬਣਾ ਦੇਣਾ ਇੱਥੇ ਬੁਟੀਕ ਮਨਪ੍ਰੀਤ ਨੂੰ ਇੱਥੇ। ਠੀਕ ਆ। ਹੂੰ ਇਹ ਆਪਾਂ ਕੂੜਾ ਸਾਰਾ ਥੱਲੇ ਹੀ ਸਿੱਟ ਦਿਓ, ਨਾਲੇ ਚੱਕਿਆ ਜਾਊਗਾ ਉੱਥੋਂ ਹਨਾ। ਇਹਨੂੰ ਕਰਕੇ ਉੱਤੋਂ ਵਿਹਲਾ ਕਰ ਦਿਓ ਛੱਤ। ਆਪਾਂ ਆ ਗਏ ਆ ਮੋਗੇ ਤੇ ਮੋਗੇ ਆ ਗਏ ਆਪਾਂ ਅੰਮ੍ਰਿਤਸਰ ਰੋਡ ਦੇ ਉੱਤੇ। ਅੰਮ੍ਰਿਤਸਰ ਰੋਡ ਦੇ ਉੱਤੇ ਸਾਡੀ ਇੱਕ ਫੇਵਰਟ ਇੱਥੇ ਜਗ੍ਹਾ ਜੂਸ ਵਾਲੀ ਦੁਕਾਨ, ਜਿੱਥੋਂ ਮਨਪ੍ਰੀਤ ਨੂੰ ਲੰਘਿਆ ਨਹੀਂ ਜਾਂਦਾ।
ਸੋ ਅਸੀਂ ਇੱਥੋਂ ਜੂਸ ਪੀਣਾ ਹੀ ਪੀਣਾ ਹੁੰਦਾ, ਖਾਸ ਕਰਕੇ ਮੈਂ
ਇਹ ਲੇਅਰ ਨਿਕਲ ਜਾਂਦੇ ਆ, ਮੈਂਗੋ ਸ਼ੇਕ ਨੂੰ ਲੇਅਰ ਨਿਕਲ ਜਾਂਦੇ, ਇੱਥੋਂ ਦੀ ਗੱਡੀ ਨਹੀਂ ਲੰਘਣ ਦਿੰਦੀ, ਕਹੂਗੀ ਮੈਂ ਤਾਂ ਬਸ ਇੱਥੋਂ ਆਏ।
ਪੀ ਕੇ ਚੰਗਾ ਜਸ ਕਹਿ ਦਿੰਦੇ ਮੈਨੂੰ ਹਜੇ ਇੰਨਾ ਟੇਸਟੀ ਨਹੀਂ।
ਠੀਕ ਆ। ਤੇ ਆ ਬਾਈ ਸਾਡੇ ਵਾਸਤੇ ਸਪੈਸ਼ਲ ਤਿਆਰੀ ਕਰੀ ਜਾਂਦਾ, ਉਹ ਹੋ ਜਾਂਦਾ ਸ਼ਰਟ ਵਾਲਾ। ਠੀਕ ਆ, ਉਹ ਸਾਡਾ ਵਿਚਾਰਾ ਇੰਨੀ ਰਿਸਪੈਕਟ ਕਰਦਾ, ਜਿੰਨਾ ਦੁਕਾਨ ਦੇ ਵਿੱਚ ਸਮਾਨ ਆ ਉਨਾ ਤਾਂ ਉਹਨੇ ਪਾਉਣਾ ਹੀ ਪਾਉਣਾ, ਆਂਢ ਗੁਆਂਢ ਨੂੰ ਫੜ ਕੇ ਐਕਸਟਰਾ ਵੀ ਲਾਉਣਾ। ਹੁਣ ਸਿੱਧੂ ਦਾ ਸਮਾਨ ਫੜ ਕੇ ਲੈ ਕੇ ਆਇਆ ਵੀ ਸਾਡੇ ਕੋਲ ਸਪੈਸ਼ਲ ਬੰਦੇ ਆ ਤੇ ਸਪੈਸ਼ਲ ਬਣਾ ਕੇ ਦੇਣਾ। ਠੀਕ ਆ।
ਨਹੀਂ, ਬਹੁਤ ਟੇਸਟੀ ਬਣਾਉਂਦੇ ਆ ਜੂਸ ਤਾਂ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਇਹਨਾਂ ਦਾ।
ਹਾਂ, ਹੁਣ ਇਸ ਤੋਂ ਬਾਅਦ ਆਪਾਂ ਜਾਣਾ ਵਾ ਗਰੁੱਪ ਰਜਿਸਟ੍ਰੇਸ਼ਨ ਵਾਲੇ ਬਾਈ ਕੋਲੇ। ਠੀਕ ਆ, ਜਿਹੜਾ ਆਪਣਾ ਪੰਜਾਬੀ ਕਲਚਰ ਦਾ ਆਪਾਂ ਪ੍ਰੋਗਰਾਮ ਕਰਦੇ ਆ, ਜਿਹੜੇ ਆਪਾਂ ਲਾਈਵ ਸ਼ੋਅ ਕਰਦੇ ਆ, ਸੋ ਆਪਾਂ ਉਹਦੀ ਰਜਿਸਟ੍ਰੇਸ਼ਨ ਕਰਾਉਣੀ ਆ। ਠੀਕ ਆ, ਤੇ ਹੁਣ ਅੱਜ ਹੈਗਾ ਸ਼ਨੀਵਾਰ, ਅੱਜ ਵੀ ਸ਼ਨੀਵਾਰ ਵਾਲੇ ਦਿਨ ਆਪਾਂ ਕੰਮ ਸ਼ੁਰੂ ਕਰਤਾ ਹਨਾ। ਵੈਸੇ ਅਸੀਂ ਵਿਚਾਰ ਨਹੀਂ ਕਰਦੇ, ਪਹਿਲਾਂ ਜਦੋਂ ਮੈਂ ਛੋਟਾ ਸੀ ਉਦੋਂ ਬਹੁਤ ਵਿਚਾਰ ਕਰਦੇ ਸ਼ਨੀਵਾਰ ਕੋਈ ਕੰਮ ਨਹੀਂ ਕਰਨਾ, ਦਿਨ ਸਾਰੇ ਵਧੀਆ ਹੁੰਦੇ।
ਹੂੰ।
ਹੁਣ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤੇ ਸ਼ਨੀਵਾਰ ਵਾਲੇ ਦਿਨ ਹੀ ਕਰਦੇ ਹਾਂ, ਠੀਕ ਆ।
ਆਉਂਦਾ ਹੀ ਆਟੋਮੈਟਿਕ ਸ਼ਨੀਵਾਰ ਆ।
ਸੋ ਅੱਜ ਦੇੜਾ ਦੜੇਈ ਦਾ ਕੰਮ ਜਿਹੜਾ ਆਪਾਂ ਸ਼ੁਰੂ ਕੀਤਾ ਬੁਟੀਕ ਦਾ ਉੱਪਰ, ਸੋ ਅੱਜ ਸ਼ਨੀਵਾਰ ਸੀ, ਅੱਜ ਸ਼ੁਰੂ ਕੀਤਾ, ਠੀਕ ਆ। ਤੇ ਰਜਿਸਟ੍ਰੇਸ਼ਨ ਜੇ ਆਪਾਂ ਦੇਖਦੇ ਕੀ ਪ੍ਰੋਸੈਸ ਆ, ਕੀ ਕੀ ਚਾਹੀਦਾ ਉਹਨਾਂ ਨੂੰ ਹਨਾ, ਕਿ ਮੈਂ ਆਪਦੀ ਪੂਰੀ ਟੀਮ ਰਜਿਸਟਰ ਕਰਨੀ ਆ, ਠੀਕ ਆ।
ਹੂੰ।
ਤੇ ਹੁਣ ਆਪਾਂ ਚੱਲਦੇ ਹਾਂ ਵਕੀਲ ਕੋਲੇ, ਉਹਨੂੰ ਪੁੱਛਦੇ ਹਾਂ ਵੀ ਕੀ ਕੀ ਚੀਜ਼ ਚਾਹੀਦੀ ਆ, ਠੀਕ ਆ। ਤੇ ਜੂਸ ਪੀਣ ਤੋਂ ਬਾਅਦ ਫਿਰ
ਆਪਾਂ ਉੱਧਰ ਚੱਲਾਂਗੇ, ਫਿਰ ਥੋੜੇ ਜਿਹੇ ਕੰਮ ਰਹਿ ਗਏ, ਆਪਾਂ ਉਹ ਕਰ ਲਾਂਗੇ, ਫਿਰ ਆਪਾਂ ਘਰੇ ਚੱਲਾਂਗੇ, ਘਰੇ ਜਾ ਕੇ ਰੋਟੀ ਖਾ ਕੇ ਆਪਾਂ ਸੌਂ ਜਾਂਗੇ।
ਸੌਂ ਜਾਂਗੇ, ਸਹੀ ਗੱਲ। ਫਿਰ ਕੱਲ ਨੂੰ ਫੇਰ ਉਹੀ ਕਈ ਕੁਹਾੜੀ ਆਪਣੀ, ਠੀਕ ਆ।
ਹੋਰ ਫਿਰ ਫਿਰ ਉਹੀ ਆਪਣੀ ਬੁਟੀਕ ਰੈਡੀ ਹੋ ਰਹੀ ਹੈ, ਕੱਲ ਨੂੰ ਫਿਰ ਕੰਮ ਜ਼ਿਆਦਾ ਹੀ ਹੋਣਾ।
ਕੱਲ ਨੂੰ ਕਿਤੇ ਨਹੀਂ ਜਾਣਾ ਅੱਜ, ਮੈਂ ਕਿਹਾ ਜਿਹੜੇ ਕੰਮ ਕਰਨੇ ਕਰ ਲਾ, ਫਿਰ ਸਾਰੇ ਮਿਸਤਰੀਆਂ ਦੇ ਕੋਲੇ ਨਾ, ਕੱਲ ਨੂੰ ਮਿਸਤਰੀ ਆ ਜਾਣੇ ਜ਼ਿਆਦੇ। ਅੱਜ ਤਾਂ ਸਿਰਫ ਇੱਕ ਆਪਣਾ ਲੇਬਰ ਵਾਲਾ ਬੰਦਾ ਸੀ, ਕੱਲ ਨੂੰ ਤਿੰਨ ਚਾਰ ਜਣੇ ਆਉਣੇ ਆ।
ਹੂੰ।
ਕੱਲ ਨੂੰ ਖਲਾਰਾ ਹੀ ਪੈਣਾ ਠਾ ਠੂ ਠਾ ਠੂ, ਕੱਲ ਨੂੰ ਖਲਾਰੇ ਪੈ ਜਾਣੇ ਆ, ਸਮਾਨ ਵੀ ਸਾਰਾ ਆਪਣਾ ਆ ਜਾਣਾ, ਲੋਹਾ ਸਰੀਆ ਸੀਮੈਂਟ ਬਜਰੀ ਸਾਰਾ ਕੁਝ ਅੱਜ ਆ ਜਾਣਾ। ਤੇ ਤਾਂ ਹੀ ਮੈਂ ਕਿਹਾ ਜਲਦੀ ਜਲਦੀ ਕੰਮ ਕਰਕੇ ਪਹੁੰਚ ਗਏ, ਉਹਨਾਂ ਨੂੰ ਪੇਮੈਂਟ ਵੀ ਦੇਣੀ ਆ,
ਠੀਕ। ਸਮਾਨ ਵੀ ਚੈੱਕ ਕਰਨਾ।
ਨਾ ਸਮਾਨ ਵੀ ਪੂਰਾ, ਠੀਕ ਆ। ਚਲੋ ਫਿਰ
ਠੀਕ ਹੈ, ਚਲੋ ਹੁਣ ਆਪਾਂ ਮਿਲਦੇ ਹਾਂ ਥੋੜੇ ਟਾਈਮ ਤੱਕ।
ਹੋ ਗਈ ਆ ਰਾਤ ਤੇ એનર્ਜੀ ਲੈਵਲ ਵੀ ਹੋ ਗਿਆ ਡਾਊਨ, ਨੀਂਦ ਆਈ ਜਾਂਦੀ ਆ, ਠੀਕ ਆ। ਪਿੰਡ ਵਾਜਾਂ ਮਾਰੀ ਜਾਂਦਾ, ਸਹੀ ਆ, ਔਖਾ ਕੰਮ ਆ, ਬੁੜੀਆਂ ਵਾਲੇ ਕੰਮ 'ਚ ਭਕਾਈ ਬਹੁਤ ਹੁੰਦੀ ਆ। ਐ ਓਏ
ਕਹਿ ਦੇਣਾ ਸੌਖਾ ਹੁੰਦਾ ਵੀ ਬੁਟੀਕ ਵਾਲੇ ਪੈਸੇ ਬਣਾਉਂਦੇ ਆ, ਇਹ ਨਹੀਂ ਪਤਾ ਉਹਦੇ ਪਿੱਛੇ ਕਿੰਨੀ ਮਿਹਨਤ ਲੱਗਦੀ ਹੈ, ਕਿੰਨਾ ਟਾਈਮ ਵੇਸਟ ਹੁੰਦਾ। ਸਾਰੇ ਹੁਣ ਸਾਨੂੰ ਰੋਜ਼ ਹੀ ਰਾਤ ਪੂਰੀ ਹੋ ਜਾਂਦੀ ਆ, ਪੂਰਾ ਹਨੇਰਾ ਹੋ ਜਾਂਦਾ। ਅਹ ਕਦੇ ਤਾਂ ਐਸ਼ ਸੌਂ ਵੀ ਜਾਂਦੀ ਹੈ ਸਾਡੇ ਜਾਂਦੇ ਨੂੰ, ਉਹਦੇ ਨਾਲ ਵੀ ਨਹੀਂ ਟਾਈਮ ਸਪੈਂਡ ਹੁੰਦਾ, ਕਦੇ ਇਦਾਂ ਦੀ ਸਿਚੁਏਸ਼ਨ ਵੀ ਆ ਜਾਂਦੀ ਆ, ਬਹੁਤ ਸਟਰਗਲ ਕਰਨਾ ਪੈਂਦਾ।
ਹੂੰ ਮਿਹਨਤ ਬਹੁਤ ਆ, ਮਿਹਨਤ ਕਿਸੇ ਵੀ ਕੋਈ ਵੀ ਕੰਮ ਆ ਨਹੀਂ, ਦੇਖੋ ਸਟਰਗਲ ਕਰਨਾ ਚਲੋ ਠੀਕ ਆ, ਉਹ ਵਧੀਆ ਗੱਲ ਆ ਹਨਾ ਕਿ ਆਪਾਂ ਬਾਹਰ ਜਾਂਦੇ ਹਾਂ ਉੱਥੇ ਵੀ ਮਿਹਨਤ ਕਰਦੇ ਆ, ਕੋਈ ਵੀ ਕੰਮ ਆ ਰੋਟੀ ਦਾ ਕੰਮ ਕਰਕੇ ਹੀ ਖਾਣੀ ਪੈਣੀ ਆ। ਤੇ ਵਧੀਆ ਆਪਾਂ ਇੱਥੇ ਅਸੀਂ ਤਾਂ ਆਪਦੇ ਪਰਿਵਾਰ ਦੇ ਵਿੱਚ ਆ, ਸਾਨੂੰ ਤਾਂ ਵਧੀਆ ਲੱਗਦਾ। ਚਲੋ ਫਿਰ ਵੀ ਹਨੇਰਾ ਸਵੇਰਾ ਹੋ ਜਾਂਦਾ, ਆਪਦੇ ਕੋਲ ਗੱਡੀ ਆ ਪਰਮਾਤਮਾ ਨੇ ਦਿੱਤੀ ਹੈ ਨਾ, ਹਨੇਰਾ ਸਵੇਰਾ ਹੋ ਜਾਂਦਾ ਚਲੋ ਆਪਾਂ ਪਹੁੰਚ ਜਾਈਦਾ ਹਨਾ। ਪਰ ਜੇ ਆਪਾਂ ਇੰਡੀਆ ਤੋਂ ਬਾਹਰ ਜਾ ਕੇ ਕੰਮ ਕਰਦੇ ਹਾਂ ਉੱਥੇ ਜਾ ਕੇ ਤਾਂ ਬੜਾ ਔਖਾ ਬਈ। ਰੋਜ਼ ਤਾਂ ਨਹੀਂ ਕੋਈ ਨਾ ਮਾਰ ਸਰਾਣੇ ਸਿਰ ਤੇ ਤੇਰੇ ਬੌਸ ਤਾਂ ਨਹੀਂ ਨਾ, ਠੀਕ ਆ। ਬੌਸ ਅਸੀਂ ਆਪਦੇ ਕੰਮ 'ਚ ਆਪਣੇ ਆਪ ਆ
ਨਹੀਂ, ਗੱਲ ਮਿਹਨਤ ਦੀ ਕਰਦੇ ਆ ਵੀ ਅਹ ਲੱਗਦਾ ਨਾ ਵੀ ਹਾਂ ਉਹ ਪੈਸੇ ਬਣਾਉਂਦੇ ਇਦਾਂ, ਇਹ ਨਹੀਂ ਦੇਖਦੇ ਕਿ ਸਾਰਾ ਦਿਨ ਹੀ ਖਰਾਬ ਹੁੰਦਾ ਵਾ, ਸਾਰਾ ਦਿਨ ਮਿਹਨਤ ਕਰਨੀ ਪੈਂਦੀ ਆ।
ਜੀ। ਮੁੱਕਦੀ ਗੱਲ ਇਦਾਂ ਨਾ ਕਿ ਜਿੱਦਾਂ ਆਪਾਂ
ਇਦਾਂ ਕਿ ਕਹਿ ਦਿੰਦੇ ਨੇ ਗਰਮੀ 'ਚ ਵੀ ਇਦਾਂ ਉਦਾਂ, ਉੱਥੇ ਨਾ ਜਾਓ, ਇੱਥੇ ਨਾ ਜਾਓ, ਪੂਰਾ ਦੁਪਹਿਰਾ ਸਿਰ ਉੱਤੋਂ ਦੀ ਲੰਘਦਾ ਸਾਰਾ ਦਿਨ।
ਹੂੰ
ਇੰਨਾ ਕੁ ਕੰਮ ਬਣ ਜਾਂਦਾ ਨਿੱਕੀ ਨਿੱਕੀ ਚੀਜ਼ ਲਈ ਵੀ ਇੱਥੋਂ ਇਦਾਂ ਕਰ ਲਈ, ਇਦਾਂ ਕਰ ਲਈਏ, ਕੋਈ ਡਿਜ਼ਾਈਨਿੰਗ ਰਹਿ ਨਾ ਜਾਵੇ, ਕੁਛ ਇਦਾਂ ਨਾ ਹੋ ਜੇ, ਕਲਰ ਨਾ ਕੋਈ ਇਦਾਂ ਹੋ ਜੇ, ਉਹ ਚੀਜ਼ ਦੀ ਬਹੁਤ ਟੈਨਸ਼ਨ ਆ।
ਹੂੰ ਇਹ ਤਾਂ ਗੱਲ ਹੈ, ਟੈਨਸ਼ਨ ਟੈਨਸ਼ਨ ਟੈਨਸ਼ਨ, ਸੂਰਜ ਨੂੰ ਵੀ ਟੈਨਸ਼ਨ, ਚੰਦ ਨੂੰ ਵੀ ਟੈਨਸ਼ਨ ਤੇ ਤਾਰਿਆਂ ਨੂੰ ਵੀ ਟੈਨਸ਼ਨ।
ਇੱਧਰ ਜੱਸ ਨੂੰ ਵੀ ਟੈਨਸ਼ਨ।
ਇਹ ਜ਼ਿੰਦਗੀ ਟੈਨਸ਼ਨਾਂ ਭਰੀ ਆ। ਠੀਕ ਆ, ਸੋ ਗਰੁੱਪ ਵੀ ਆਪਣਾ ਰਜਿਸਟਰ ਬਹੁਤ ਜਲਦੀ ਹੋ ਜਾਣਾ, ਮੰਡੇ ਕਰਵਾ ਦੇਣਾ ਆਪਾਂ। ਫਾਰਮੈਲਟੀਆਂ ਕਾਫੀ ਨੇ, ਠੀਕ ਆ, ਤੇ ਆਪਾਂ ਆਪਣਾ ਗਰੁੱਪ ਵੀ ਰਜਿਸਟਰ ਕਰਾ ਦੇਣਾ ਮੰਡੇ। ਅੱਜ ਸਾਰਾ ਹੋ ਗਿਆ ਕੰਮ, ਕਾਫੀ ਹੋ ਗਿਆ। ਤੇ ਮੈਨੂੰ ਆਏ ਮੈਂ ਦੋ ਤਿੰਨਾਂ ਦੇ ਕੰਮ, ਦੋ ਤਿੰਨਾਂ ਦਿਨਾਂ ਦੇ ਕੰਮ ਅੱਜ ਕਰ ਦਈਏ, ਫਿਰ ਉਦੋਂ ਬਾਅਦ ਮਿਸਤਰੀ ਨੇ ਘਰੇ ਆ ਜਾਣਾ, ਲੇਬਰ ਲੂਬਰ ਹੋਣੀ ਆ। ਤੇ ਕੰਮ ਹੈਗਾ ਦਿਹਾੜੀ ਦੇ ਬਈ, ਦਿਹਾੜੀ ਤੇ ਫਿਰ ਮਾੜਾ ਮੋਟਾ ਕੋਲੇ ਰਹਿ ਕੇ ਕਰਾਉਣਾ ਪੈਣਾ, ਨਾਲ ਹੱਥ ਪੱਤੀ ਬਣਾਉਣੀ ਪੈਣੀ ਆ ਤੁਹਾਨੂੰ, ਗਰਮੀ ਵੀ ਜ਼ਿਆਦੇ ਆ ਬੰਦਿਆਂ ਦੀ, ਤੇ ਫਿਰ ਮਾੜੀ ਮੋਟੀ ਹੈਲਪ ਕਰਾਉਣੀ ਪੈਣੀ ਆ।
ਹਮ।
ਠੀਕ ਹੈ ਜੀ, ਓਕੇ, ਚਲੋ ਫਿਰ ਮਿਲਦੇ ਆ ਕੱਲ ਅਗਲੇ ਵਲੌਗ 'ਚ।
ਓਕੇ ਜੀ।
ਅੱਜ ਦੇ ਵਲੌਗ ਦੀ ਹਾਜ਼ਰੀ ਨਹੀਂ ਕਰੀ ਪ੍ਰਵਾਨ। ਠੀਕ ਆ, ਫਸਟ ਟਾਈਮ ਦੇਖਿਆ ਸਬਸਕ੍ਰਾਈਬ ਕਰ ਦਿਓ ਚੈਨਲ, ਓਕੇ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਏ।
Bye bye.
ਹਾਂ ਹਾਂ।